ਜਿਹੜੀਆਂ ਯੂਨੀਅਨ ਹੈਗੀਆਂ, ਐਸੋਸੀਏਸ਼ਨਾਂ, ਉਹਨਾਂ ਨੂੰ ਵੀ ਮੇਰੀ ਬੇਨਤੀ ਆ। ਦੇਖੋ, ਦਰਿਆ ਜਿਹੜਾ ਹੈਗਾ ਅਸਲ 'ਚ ਪਾਣੀ ਵਾਸਤੇ ਆ, ਨਾ ਕਿ ਬੂਟਿਆਂ ਵਾਸਤੇ ਆ। ਇਹਦੇ ਵਿੱਚ ਬੂਟਿਆਂ 'ਚ ਜਦੋਂ ਪੱਟ ਕੇ ਮੋਰੇ ਡਾਫ ਲੱਗ ਜਾਂਦੀ ਆ ਤੇ ਇਲਾਕਾ ਸਾਰਾ ਮਰਦਾ। ਤੇ ਮੈਂ ਜਿਹੜੇ ਜ਼ਿਮੀਂਦਾਰ ਭਰਾ ਆ, ਜਿਹੜੇ ਖਾਸ ਕਰਕੇ ਜਿਹੜੇ ਦਰਿਆ ਦੇ ਵਿੱਚ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਜਿਹੜਾ ਦਰਿਆਵਾਂ ਦੇ ਵਿੱਚ ਬੂਟੇ ਨਾ ਲਾਓ। ਜਿਹੜਾ ਅਸਲ 'ਚ ਇਹਦੇ ਵਿੱਚ ਤੁਸੀਂ ਕਣਕ ਬੀਜੋ, ਝੋਨਾ ਬੀਜੋ, ਜੋ ਮਰਜ਼ੀ ਬੀਜੋ, ਪਰ ਇੱਕ ਗੱਲ ਬੇਨਤੀ ਆ ਵੀ ਉਹਨਾਂ ਨੂੰ ਜਿਹੜੇ ਬੂ- ਦਰਖਤ ਵਿੱਚ ਨਹੀਂ ਲਾਉਣੇ ਚਾਹੀਦੇ। ਤੇ ਇਹ ਤਾਂ ਮੈਂ ਵੈਸੇ ਬੇਨਤੀ ਕਰਦੇ ਆ ਵੀ ਸਾਰੇ ਨੂੰ ਜ਼ਿਮੀਂਦਾਰ ਅਸੀਂ ਇਕੱਠੇ ਹੋ ਕੇ ਗਾਂਹ ਇਸ ਗੱਲ ਦਾ ਅਸੀਂ ਜਿਹੜਾ ਉੱਪਰ ਤੱਕ ਪਹੁੰਚ ਵੀ ਕਰਾਂਗੇ ਤੇ ਨਾਲ ਬੇਨਤੀ ਵੀ ਕਰਾਂਗੇ ਜਿਹੜੇ ਜਿਹੜੇ ਕਿਸਾਨ ਹੈਗੇ ਵੀ ਤੁਸੀਂ
ਜਿਹੜੇ ਬੂਟੇ ਬੀਜੇ ਬੀਜੇ ਆ, ਉਹਨਾਂ ਨੂੰ ਬੇਨਤੀ ਕਰੋ ਆਪ- ਆਪੇ ਪੱਟ ਲੈਣ ਗਾਂਹ ਨਾ ਬੀਜਣ।
ਆਪ ਵੱਢ ਲੈਣ ਤੇ ਗਾਂਹ ਨਾ ਬੀਜਣ, ਇਹ ਅਸੀਂ ਸਾਰੇ ਬੇਨਤੀ ਕਰਾਂਗੇ।
ਪਰ ਜਦੋਂ ਪਿਛਲੀ ਵਾਰ ਵੀ ਹੜ੍ਹ ਆਇਆ ਸੀ, ਤੁਸੀਂ ਵੀ ਇਹ ਗੱਲ ਕਹੀ ਸੀ, ਪਿਛਲੀ ਵਾਰ ਸਰਕਾਰੀ ਇੱਥੇ ਅਧਿਕਾਰੀ ਵੀ ਆਏ ਸੀ ਵੀ ਬੂਟੇ ਜਿਹੜੇ ਸੀ ਦੋ ਕਿਲੋਮੀਟਰ ਦੇ ਪਟਾਏ ਜਾਣਗੇ, ਪਰ ਅਜੇ ਤੱਕ ਇਹਨੇ ਕਟਾਏ ਨਹੀਂ ਨਾ ਪਟਾਏ ਹੈਗੇ ਨੇ।
ਅਸਲ 'ਚ ਇਹ ਵੀ ਬੇਨਤੀ ਹੈ ਵੀ ਜਦੋਂ ਅਸਲ 'ਚ ਸਾਨੂੰ ਵੀ ਉਦੋਂ ਯਾਦ ਆਉਂਦਾ ਜਦੋਂ ਦੁਬਾਰਾ ਪਾਣੀ ਆਉਂਦਾ, ਲੇਕਿਨ ਇਹਨੂੰ ਅਸੀਂ ਸੀਰੀਅਸਲੀ ਲੈਣਾ ਚਾਹੀਦਾ। ਜਿਹਦੇ ਹੁਣ ਦੇਖੋ ਬੰਦ ਦਾ ਕੀ ਹਾਲ ਆ। ਵੈਸੇ ਤਾਂ ਸਰਕਾਰ ਨੂੰ ਬੇਨਤੀ ਆ ਵੀ ਇਹਦੇ ਉੱਪਰ ਬੰਦ ਪੱਕੀ ਸੜਕ ਬਣਾਈ ਜਾਵੇ। ਹੁਣ ਨਾ ਤਾਂ ਕੋਈ ਇੱਥੇ ਅਫਸਰ ਆਉਂਦਾ ਪ- ਡਰਦਾ ਗਾਰੇ ਤੋਂ। ਅਸੀਂ ਵੀ ਆਏ ਆ, ਦੇਖੋ ਚੇਅਰਮੈਨ ਸਾਹਿਬ ਦੀਪਾ ਭਾਜੀ ਹੈਗੇ, ਸਾਡੇ ਪ੍ਰਧਾਨ ਸਾਹਿਬ ਆ, ਨਾਲ ਇਧਰੋਂ ਸੰਗੋਵਾਲ ਤੋਂ ਸਰਪੰਚ ਸਾਹਿਬ ਆ। ਅਸੀਂ ਗੱਡੀ ਕਿਤੇ ਖੜੀ ਕੀਤੀ ਆ, ਆ ਗਾਰੇ ਵਿੱਚ ਹੀ ਲੰਘ ਕੇ ਗਏ, ਮਾੜਾ ਨਿਗਾਹ ਮਾਰਿਓ ਥੱਲੇ ਕਰਿਓ ਗਾਰੇ, ਕਿੱਦਾਂ ਗਾਰਾ ਜੀ ਇੱਥੇ ਬਣਿਆ। ਤੇ ਇਹ ਸਰਕਾਰਾਂ ਨੂੰ ਬੇਨਤੀ ਆ ਵੀ ਬੰਦ ਦੇ ਉੱਪਰ ਪੱਕੀ ਸੜਕ ਬਣਾਈ ਜਾਵੇ, ਇਹ ਜ਼ਰੂਰੀ ਬੇਨਤੀ ਆ। ਤੇ।